ਹੈਲੋ ਗਾਇਸ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਆ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਤਿਆਰ ਹੋ ਗਏ ਸੀਗੇ, ਰੈਡੀ ਹੋ ਕੇ ਪਹਿਲਾਂ ਅਕਾਲ ਵੀਰ ਨੂੰ ਨਾ ਸਕੂਲ ਛੱਡ ਕੇ ਫਿਰ ਚੱਲਾਂਗੇ ਆਪਾਂ ਦੁਕਾਨ ਤੇ। ਆਪਾਂ ਚੱਲੇ ਸੀਗੇ ਇਹਨਾਂ ਨੂੰ ਛੱਡਣ ਸਕੂਲ। ਆ ਦੇਖੋ ਬੈਠੇ ਨੇ, ਇਹ ਹਿਲਤ ਬਹੁਤ ਕਰਦੇ ਨੇ ਇਹ। ਇਹਨਾਂ ਨੇ ਦੇਖੋ, ਆ ਦੇਖੋ ਕੀ ਕੀਤਾ ਹੋਇਆ, ਸ਼ੀਟ ਤੇ ਉੱਤੇ ਪੈਨਸਲ ਘਸਾਈ ਹੋਈ ਆ। ਕਿਹਨੇ ਘਸਾਈ ਆ ਤੁਹਾਡੇ ਚੋਂ?
ਮੈਂ ਵੀ ਨਹੀਂ।
ਆ ਮੁੱਕਰ ਗਏ ਦੋਏ ਜਾਣੇ।
ਮੈਂ ਤਾਂ ਹੁਣ ਦੇਖੀ ਆ।
ਆ ਹੁਣ ਕਿੱਥੇ ਦੇਖੀ ਆ ਤੈਂ?
ਹੋਰ ਇਹੀ ਇੱਧਰ ਬੈਠਦੀ ਆ, ਮੈਂ ਤਾਂ ਬੈਠਦਾ ਹੀ ਨਹੀਂ।
ਦੁੱਧ ਨਾ ਡੋਲ ਦਿਓ।
ਮੈਂ ਤਾਂ
ਆਹ ਸਕੂਲ ਆ ਗਿਆ ਤੁਹਾਡਾ ਓਏ? ਹੈਂ? ਨਾ ਨਾ, ਇਧਰੋਂ ਬੰਦ ਕੀਤਾ ਉਹ। ਲਓ ਵੀ, ਚਲੋ ਸਕੂਲ ਆ ਗਿਆ। ਲਓ ਵੀ ਬਾਬਿਓ, ਆਪਾਂ ਪਹੁੰਚ ਗਏ ਸੀ ਦੁਕਾਨ ਤੇ। ਤੇ ਖੜ ਜਾਓ ਬਾਬਾ। ਲੈ ਦੱਸ, ਇੰਡੀਕੇਟਰ ਦਿੱਤਾ ਹੋਇਆ ਬਾਬੇ ਨੂੰ, ਹੈ। ਬਾਬਾ ਉੜਦਾ ਹੀ ਜਾਂਦਾ ਵਾ। ਜਨਤਾ ਦਾ ਔਖਾ ਬਹੁਤ ਆ, ਕਿ ਨਹੀਂ?
ਸਹੀ ਗੱਲ ਹੈ ਜੀ, ਬਹੁਤ ਔਖਾ।
ਜਨਤਾ ਕਹਿੰਦੀ ਹੈ ਲੜ ਤੜ ਦੂੰ ਥੱਲੇ, ਬਸ ਤੁਸੀਂ ਆਪਦਾ ਬਚਾਅ ਆਪ ਕਰੋ, ਅਸੀਂ ਤਾਂ ਲੰਘਣਾ ਹੈ।
लेकिन इस भागा दौड़ी में ना आप इंसानियत को मत भूलो। किसी को जरूरत है, भाग के उसकी हेल्प करो। आज आप किसी की हेल्प करोगे, ऊपर वाला देख रहा है, कल वो आपकी हेल्प करेगा। और जो लोग इंसानियत भूल जाते हैं ना, उनकी हेल्प कोई नहीं करता।
ਚੱਲਦਾ ਵਲੋਗ।
भाई, आप लोग डिफेंडर में हो भाई, वो तो छोटी गाड़ी, मैं तो नहीं उतरूंगा नीचे। मतलब वो बाबूजी बन के बैठा रहा कि नहीं भैया, हम तो नहीं करेंगे।
ਇੱਧਰ ਦੇਖੋ, ਆਪਾਂ ਚੱਲੇ, ਕਿੱਥੇ ਚੱਲੇ ਆ? ਕੰਮ ਕਰਨ ਹੈ।
ਕੰਮ ਕਰਨ ਚੱਲੇ ਆ।
ਕਿੱਥੇ, ਕਿਹੜੇ ਪਿੰਡ ਜਾਣਾ?
ਆਪਾਂ ਜਾਣਾ ਪੋਨੀਆ। ਪੋਨੀਆ ਮੇਰੇ ਮਿੱਤਰੋ, ਕੰਮ ਕਰਨ ਚੱਲੇ ਆ ਆਪਾਂ। ਬਾਕੀ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਚੱਕਰ ਮਿੰਟ ਬਣਦਾ।
ਆ ਫਿਰ ਲੱਗਿਆ ਰਵੇ, ਸਾਡੇ ਤੇ ਕਿਹੜਾ ਕਾਗਜ਼ ਪੱਤਰ ਨੇ। ਕਿਉਂ ਮਨੀ?
ਹਾਂਜੀ ਬਾਈ।
ਨਾ ਸਾਨੂੰ ਲੋੜ ਆ।